ਤੇਰੀ ਬਾਂਹ ਲੰਮੀ ਕਿਵੇਂ ਹੋ ਗਈ?
ਮੇਰੇ ਹੱਥ ਤਾਂ ਸੀ।
ਉਹ ਤੇਰੀ
ਯਾਰ ਮੈਂ ਨਹੀਂ ਮੰਨਦਾ ਯਾਰ, ਮੈਂ ਤੁਹਾਨੂੰ ਦੱਸਦਾ, ਆਪਾਂ ਲੇਟ ਹੋ ਗਏ ਤੇ ਚੱਲੀਏ ਹੁਣ।
ਨਹੀਂ ਨਹੀਂ, ਆਪਾਂ ਬਹਿੰਦੇ ਆ ਦਸ ਮਿੰਟ।
ਓ ਯਾਰ ਬਹਿ ਕੇ ਕਰਾਂ। ਉਹ ਚੱਲੀਏ, ਆ ਜਾ। ਮੈਂ
ਉਹ ਤੈਨੂੰ ਨਾ ਕਰਦੇ।
ਮੈਨੂੰ ਡਰ ਜਿਹਾ ਲੱਗਦਾ ਇੱਥੇ। ਮੈਂ ਸੁਣਿਆ ਸੀ ਭੂਤ ਪ੍ਰੇਤ ਰਹਿੰਦੇ, ਆਪਾਂ ਚੱਲੀਏ, ਬਜ਼ੁਰਗ ਕਹਿੰਦੇ ਹੁੰਦੇ ਸੀਗੇ।
ਉਹ ਨਹੀਂ ਯਾਰ, ਐਵੇਂ ਮਾਰੀ ਜਾਂਦੇ, ਕਿਹੜੇ ਭੂਤ ਪ੍ਰੇਤ ਵੇਖੇ ਕਦੇ ਤੂੰ?
ਆ ਜਾ ਬਾਈ, ਮੈਂ ਬਾਈ
ਉਹ ਨਹੀਂ ਨਹੀਂ,
ਬਾਈ ਮੈਂ ਚੱਲ ਗਿਆ ਬਾਈ, ਮੈਂ ਤਾਂ ਡਰ ਜਿਹਾ ਲੱਗੀ ਜਾਂਦਾ ਯਾਰ।
ਉਹ ਨਹੀਂ ਨਹੀਂ, ਕੁਛ ਨਹੀਂ ਇੱਥੇ, ਕੋਈ ਭੂਤ ਪ੍ਰੇਤ ਨਹੀਂ ਰਹਿੰਦਾ।
ਓ ਯਾਰ ਮੰਨੀ ਖੜਕਾ ਜਿਹਾ ਹੋਈ ਜਾਂਦਾ ਬਾਈ। ਆਇਆ ਚੱਲੀਏ, ਮੈਂ ਕਹਿਣਾ ਆਇਆ ਬਾਈ ਯਾਰ ਚੱਲੀਏ।
ਉਹ ਨਹੀਂ, ਉਹ ਕੁਛ ਨਹੀਂ ਗਾ ਇੱਥੇ।
ਉਹ ਮੰਨੀ ਦੀ ਹੁੰਦੀ ਹੈ ਯਾਰ ਬਾਈ। ਮੈਂ ਮੈਂ।
ਇਹ ਉਹਦੀ ਗੱਲ ਸੱਚ ਨਾ ਹੋਵੇ, ਆ ਬਾਈ ਨੂੰ ਪੁੱਛਦੇ ਆ। ਬਾਈ, ਇੱਥੇ ਕੁਛ ਰਹਿੰਦਾ?
ਹੂੰ ਹਾਂ, ਉਹ ਕਿਹੜਾ ਭੂਤ ਹੈ ਇੱਥੇ?
ਭੂਤ ਰਹਿੰਦਾ ਕਹਿੰਦੇ ਇੱਥੇ।
ਡਰ ਕੇ ਭੱਜਾ ਤੂੰ?
ਉਹ ਮੁੰਡਾ ਮੇਰੇ ਨਾਲ ਸੀ, ਉਹ ਕਹਿੰਦਾ ਭੂਤ ਰਹਿੰਦਾ ਇੱਥੇ।
ਤੂੰ ਆ ਮੇਰੇ ਨਾਲ, ਦਿਖਾਉਣਾ ਭੂਤ ਕਿਹੜਾ।
ਇਹ
ਤੂੰ ਮਾੜਾ ਦਿਖਾਣਾ, ਕੁੱਤੇ ਦਾ ਫਿਰਦੇ ਹੁੰਦਾ, ਭੂਤ ਦੀ ਪਤਾ ਨਹੀਂ ਆ ਕੇ ਖੜਦਾ।
ਦੇਖਦੇ ਆ।
ਬਾਈ ਸੀਗਾ ਕੁਛ, ਤੈਨੂੰ ਪਾਠ ਆਉਂਦਾ?
ਨਹੀਂ, ਮੈਨੂੰ ਤਾਂ ਨੀ ਕੋਈ ਆਉਂਦਾ ਬਾਈ, ਲੈ ਚੱਲ ਯਾਰ ਇੱਥੋਂ ਬਾਈ ਬਣੇ ਯਾਰ, ਮੈਨੂੰ ਡਰ ਲੱਗੀ ਜਾਂਦਾ।
ਕੋਈ ਨਹੀਂ, ਕੋਈ ਨਹੀਂ, ਡਰਦਾ ਕਿਉਂ? ਮੈਂ ਤੇਰੇ ਨਾਲ ਆ ਜਾ।
ਕੰਮੀ ਤਾਂ ਤੂੰ ਜਾਂਦਾ।
ਇਹ ਤੂੰ ਪਤਾ ਲੱਗਦਾ ਹੈ। ਤੂੰ ਡਰਨਾ, ਮੇਰੀ ਗੱਲ ਸੁਣ, ਤੂੰ ਇੱਧਰ ਭਾਲ, ਇੱਧਰ ਤਾਂ ਕੰਧ ਹੈ, ਆਪਾਂ ਇੱਧਰ ਭਾਲ, ਭੂਤ ਆ ਗਿਆ।
ਚੱਲ ਆ।
ਮੋਬਾਈਲ ਤੋਂ ਦੂਜਾ ਹੱਥ ਤੇਰੇ, ਡਰ ਵੀ ਲੱਗਦਾ।
ਬਾਈ
ਇੱਧਰ ਦੇਖ।
ਯਾਰ ਤੂੰ
ਆ ਲੈ, ਆਈ ਕੁਛ ਨਹੀਂ ਇੱਥੇ, ਉਹ ਡਰੀ ਜਾਂਦਾ। ਕਿਹੜਾ ਭੂਤ ਹੈ ਇੱਥੇ? ਆਏ ਕੁਛ ਨਹੀਂ, ਆ ਯਾਰ। ਉਹ ਡਰੀ ਜਾਂਦਾ, ਕਿਹੜਾ ਭੂਤ? ਚੱਪਲਾਂ ਖਾਣੀਆਂ ਭੂਤ ਨੇ ਆ ਕੇ ਇੱਥੇ।
ਉਹ ਹੁੰਦੇ ਆ, ਮੁੰਡਾ ਮੈਨੂੰ ਕਹਿੰਦਾ ਸੀ।
ਹਾਂ ਠੀਕ ਹੈ, ਕੁਛ ਨਹੀਂ ਹੁੰਦਾ। ਤੇਰੀ ਬਾਂਹ ਲੰਮੀ ਕਿਵੇਂ ਹੋ ਗਈ?
ਮੇਰੇ ਹੱਥ ਤਾਂ ਸੀ।
ਉਹ ਤੇਰੀ ਭੈਣੇ।
ਓਏ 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 ਓਏ, ਛੱਡ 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 ਦੇ। ਮੈਨੂੰ ਕਦੋਂ ਮੰਨਦਾ
ਉਹ ਭੂਤ ਹੈ, ਭੂਤ ਹੈ।
ਉਹ ਕੀ ਹੋ ਗਿਆ ਮੁੰਡਿਓ? ਉਹ ਕੀ ਹੋ ਗਿਆ?
ਉਹ ਬਾਈ ਉੱਥੇ ਊਠ ਹੈ, ਊਠ ਹੈ ਉੱਥੇ, ਊਠ ਹੈ।
ਹੈ ਕਿਹੜਾ ਊਠ ਉੱਥੇ?
ਓਏ ਊਠ ਨਹੀਂ, ਉਹ ਭੂਤ ਹੈ, ਭੂਤ ਹੈ, ਭੂਤ ਹੈ, ਭੂਤ ਹੈ, ਚੱਲ।
ਉਹ ਘਬਰਾਏਗਾ ਤਾਂ ਫਿਰਦੇ ਹੋ ਯਾਰ, ਕੀ ਹੋ ਗਿਆ ਦੱਸੋ? ਹੈ ਭੂਤ?
ਭੂਤ ਹੈ, ਭੂਤ ਹੈ,
ਭੂਤ ਕਿਹੜਾ ਭੂਤ ਹੁੰਦਾ ਹੈ?
ਓਏ ਆਇਆ, ਤੈਨੂੰ ਵਿਖਾਈ।
ਜਿਹਦੇ ਪੁੱਠੇ ਪੈਰ ਹੁੰਦੇ ਆ।
ਆਇਆ ਆਇਆ, ਸਾਡਾ ਯਕੀਨ ਨਹੀਂ ਨਾ ਕਰਦੇ ਤੂੰ।
ਕਿਹੜਾ ਪੁੱਠੇ? ਉਹ ਨਹੀਂ ਜਵਾਕ ਆ ਤੁਸੀਂ ਯਾਰ।
ਬਾਈ ਭੂਤ ਹੈ, ਕਿਉਂ
ਉਹ ਪਰਮਾਤਮਾ ਤੇ ਕੁਝ ਨਹੀਂ ਹੁੰਦਾ।
ਬਾਈ ਭੂਤ ਆ ਯਾਰ ਉੱਥੇ।
ਕਿਹੜਾ ਭੂਤ ਹੈ ਇੱਥੇ?
ਉਹ ਬਾਈ ਵੇਖ ਯਾਰ।
ਕਟਵਾਉਣਾ ਤੂੰ?
ਦਿਖਾਓ ਮੈਨੂੰ ਕਿਹੜਾ ਭੂਤ ਹੈ ਇੱਥੇ, ਦਿਖਾ।
ਉਹ ਭਰਾਵਾ ਕਿਉਂ?
ਓਏ ਚੱਲ ਮੇਰੇ ਨਾਲ, ਮੈਂ ਹੈਗਾ ਤੁਹਾਡੇ ਨਾਲ ਯਾਰ, ਉਹ ਡਰੀ ਜਾਂਦੇ।
ਓਏ ਇੱਕ ਮਿੰਟ, ਮੇਰੀ ਮੇਰੀ ਗੱਲ ਸੁਣ, ਅ- ਅ- ਮੇਰੀ ਗੱਲ ਸੁਣ, ਮੇਰੀ ਬੀਪੀ ਦੀ ਦਵਾਈ ਚੱਲਦੀ ਹੈ, ਤੂੰ ਕੱਲਾ ਜਾ, ਤੂੰ ਕੱਲਾ ਜਾ।
ਹਾਂ, ਉਹ ਮਰਦ ਬਣੀ ਯਾਰ, ਐ ਨਹੀਂ ਨਹੀਂ ਹੁੰਦਾ ਭੂਤ ਪ੍ਰੇਤ।
ਨਹੀਂ, ਤੂੰ ਕੱਲਾ ਜਾ, ਅਸੀਂ ਬਾਹਰ ਖੜੇ ਆ ਯਾਰ।
ਓਏ ਆ ਜਾਓ।
ਨਾ ਬੰਦਾ ਆਇਆ, ਨਾ ਚੀਕ ਆਈ ਅਜੇ।
ਉਹ ਬੰਦਾ ਤਾਂ ਉਹ ਆਉਂਦਾ।
ਓਏ ਆ ਕੀ ਲਈ ਆਉਂਦਾ? ਆਹ ਕੀ ਲਈ ਆਉਂਦਾ?
ਆ ਤੁਹਾਡਾ ਭੂਤ, ਫੜ ਲਓ ਇਹਨੂੰ। ਬੈਠਾ ਇੱਥੇ, ਬਣਾਉਣਾ ਤੈਨੂੰ ਭੂਤ ਮੈਂ। ਬੈਠ ਤੂੰ ਯੱਦਾ ਬਣਾ ਭੂਤ ਦਾ ਮੂੰਹ ਦਿਖਾ ਉਹਦਾ। ਦੱਸ ਕੌਣ ਹੈ ਤੂੰ, ਕਿਉਂ ਜਵਾਕ ਡਰਾਇਆ?
ਇਹ ਮੇਰੇ ਦਾਦੇ ਦੀ ਪੁਸ਼ਤੈਨੀ ਜਗ੍ਹਾ, ਇੱਥੇ ਲੋਕ ਕਬਜ਼ਾ ਕਰਨ ਨੂੰ ਫਿਰਦੇ ਸੀ, ਤਾਂ ਕਰਕੇ ਮੈਂ ਲੋਕਾਂ ਨੂੰ ਭੂਤ ਬਣ ਕੇ ਡਰਾਉਣਾ।
ਆਏ ਨਹੀਂ ਡਰਾਈਦਾ ਹੁੰਦਾ, ਮੇਰੇ ਵਰਗਾ ਕਿਵੇਂ ਦਿਲ ਪਤਲਾ ਹੁੰਦਾ, ਥਾਂ ਤੇ ਹੀ ਮਰ ਜਾਂਦਾ ਹੁੰਦਾ।
ਸਿਆਣਾ ਬਣ, ਕੋਈ ਲੋੜ ਆ ਸਾਨੂੰ ਦੱਸ, ਅਸੀਂ ਬੈਠੇ ਆ ਪਿੰਡ ਵਾਲੇ, ਤੇਰੀ ਮਦਦ ਕਰਾਂਗੇ ਫੁੱਲ। ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਰੱਬ ਨਾ ਕਰੇ ਤੈਨੂੰ ਕੁਛ ਹੋ ਰਿਹਾ, ਜਵਾਕਾਂ ਨੂੰ ਕੁਛ ਹੋ ਜਾਏ, ਕੌਣ ਜ਼ਿੰਮੇਵਾਰ ਹੈ?
ਜੇ ਅੱਕੇ ਨੇ ਕਿਤੇ ਤੇਰੇ ਡੰਗ ਧਰ ਦਿੰਦਾ ਫੇਰ।